ਸੀ ਮੈਰਿਟੋਰੀਅਰ ਸਕੂਲ ਪਟਿਆਲਾ ਦੇ ਟੀਚਰਾਂ ਦੀ ਲੈਕਚਰਰਸ ਦੀ ਪੀਸੀ ਕੰਪਿਊਟਰ ਟੀਚਰ ਜੋ ਮੈਰਿਟੋਰੀਅਰ ਸਕੂਲ ਦੇ ਟੀਚਰ ਹਨ ਸੋ ਸਾਨੂੰ ਪਿਛਲੇ 11 ਸਾਲ ਤੋਂ ਅਸੀਂ ਸਰਕਾਰ ਦਾ ਜਿਹੜਾ ਹੈਗਾ ਵਿਛੜਾ ਜਿਹੜਾ ਉਹਨੂੰ ਸਹਿਨ ਕਰ ਰਹੇ ਆਂ ਔਰ ਉਹਦੇ ਦੀ ਅਸੀਂ ਐਪਰੋਟੈਸਟ ਕੀਤਾ ਹੈ ਸਿੱਖਿਆ ਮੰਤਰੀ ਵਿੱਤ ਮੰਤਰੀ ਔਰ ਮੁੱਖ ਮੰਤਰੀ ਤੋਂ ਲਗਾਤਾਰ ਸਾਨੂੰ ਇਹ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਸਾਡੀਆਂ ਸੇਵਾਵਾਂ ਜਲਦੀ ਰੈਗੂਲਰ ਕੀਤੀਆਂ ਜਾਣੀਆਂ ਪਰ ਇਹਦੇ ਵਿੱਚ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋ ਰਿਹਾ ਅਸੀਂ ਇਹਨਾਂ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਆਂ ਨਾਰੇ ਲਾਉਂਦਿਆਂ ਹੋਇਆ 3 ਸਾਲ ਨਿਕਲ ਚੁੱਕੇ ਨੇ ਉਹਨਾਂ ਦੀ ਟਰਮ ਦੇ ਉੱਤੇ ਔਰ ਅੱਜ ਅਸੀਂ ਇੱਥੇ ਉਹਨਾਂ ਦੇ ਨਾਰਿਆਂ ਦੀ ਜਿਹੜੀ ਪੰਡ ਹੈ ਜਿਹੜੀ ਬਹੁਤ ਭਾਰੀ ਹੋ ਚੁੱਕੀ ਸੀ ਹੁਣ ਅਸੀਂ ਉਹਨੂੰ ਅੱਗ ਲਾਈ ਹੈ ਔਰ ਵਿੱਤ ਮੰਤਰੀ ਜੀ ਨਾਲ ਮੀਟਿੰਗ ਹੈ ਸਾਡੀ ਕੱਲ ਦੀ ਜੇ ਸਾਡਾ ਮੀਟਿੰਗ ਵਿੱਚ ਕੋਈ ਹੱਲ ਨਹੀਂ ਨਿਕਲਿਆ ਤਾਂ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਸਾਡੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਨੂੰ ਰੈਗੂਲਰ ਕੀਤਾ ਜਾਵੇ 2018 ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਸਾਡੇ ਨਾਮ ਦਾ ਉਸ ਨੂੰ ਤੁਰੰਤ ਲਾਗੂ ਕੀਤਾ ਜਾਵੇ ਔਰ ਸਾਡੀਆਂ ਸਲਾਮਾਂ ਨੂੰ ਰੈਗੂਲਰ ਕੀਤਾ ਜਾਵੇ ਬਹੁਤ ਹੀ ਮਿਹਨਤੀ ਅਧਿਆਪਕ ਸਾਰੇ ਇੱਥੇ ਜਿਹੜੇ ਨੇ ਇਹ ਕੰਮ ਕਰ ਰਹੇ ਨੇ ਪਲੱਸ 2 ਦੇ ਰਿਜ਼ਲਟ ਜੇਈ ਔਰ ਨੀਟ ਦੀ ਤਿਆਰੀ ਵਾਸਤੇ ਅੰਤ ਤੱਕ ਮਿਹਨਤ ਇਹ ਸਾਰੇ ਟੀਚੇ ਜਿਹੜੇ ਕਰਦੇ ਨੇ ਔਰ ਇਹਨਾਂ ਦੀ ਇੱਕੋ ਇੱਕ ਮੰਗ ਕੇ ਸਾਨੂੰ ਸਿੱਖਿਆ ਵਿਭਾਗ ਵਿੱਚ ਜਲਦੀ ਤੋਂ ਜਲਦੀ ਰੈਗੂਲਰ ਕੀਤਾ ਜਾ ਪੰਜਾਬ ਸਰਕਾਰ ਮੁਰਦਾਬਾ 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 ਪੰਜਾਬ ਸਰਕਾਰ ਮੁਕਾਬਾ ਮੁਰਦਾਬਾ ਮੁਕਾਬਾ ਪੰਜਾਬ ਸਰਕਾਰ ਮੁਕਾਬਾ ਮੁਰਦਾਬਾ ਮੁਰਦਾਬਾ ਸਰਕਾਰ ਮੁਰਤਾਬਾ ਮੁਰਤਾਬਾਦ ਮੁਰਤਾਬਾਦ ਮੈਰੀਟੋਰੀਅਸ ਸੁਸਾਇਟੀ ਮੁਰਤਾਬਾ ਮੁਰਤਾਬਾਦ ਮੁਰਤਾਬਾਦ ਮੈਰੀਟੋਰੀਅਸ ਸੁਸਾਇਟੀ ਪੰਗ ਕਰੋ ਪੰਗ ਕਰੋ ਪੰਗ ਕਰੋ ਮੈਰੀਟੋਰੀਅਸ ਟੀਚਰ ਨੂੰ ਰੈਗੂਲਰ ਕਰੋ ਰੈਗੂਲਰ ਕਰੋ ਰੈਗੂਲਰ ਕਰੋ ਪੰਜਾਬ ਸਰਕਾਰ ਮੁਰਤਾਬਾ ਮੁਰਤਾਬਾਦ ਮੁਰਤਾਬਾਦ ਪੰਜਾਬ ਸਰਕਾਰ ਮੁਰਤਾਬਾ ਮੁਰਤਾਬਾਦ ਮੁਰਤਾਬਾਦ ਅਸੀਂ ਮੈਰੀਟੋਰੀਅਸ ਸਕੂਲ ਪਟਿਆਲਾ ਦੇ ਟੀਚਰਸ ਹਨ ਦੇ ਲੈਕਚਰਰਸ ਦੀਪੀਸ ਕੰਪਿਊਟਰ ਟੀਚਰ ਸੁਮੈਰੀਟੋਰੀਅਸ ਸਕੂਲ ਦੇ ਟੀਚਰ ਹਨ ਸੋ ਸਾਨੂੰ ਪਿਛਲੇ 11 ਸਾਲ ਤੋਂ ਅਸੀਂ ਸਰਕਾਰ ਦਾ ਜਿਹੜਾ ਹੈਗਾ ਵਿਖਰ ਨਾਲ ਜਿਹੜਾ ਉਹਨੂੰ ਸਹਿਨ ਕਰ ਰਹੇ ਆਂ ਔਰ ਉਹਦੇ ਅਗੇਂਸਟ ਅਸੀਂ ਹਰ ਪ੍ਰੋਟੈਸਟ ਕੀਤਾ ਹੈ ਸਿੱਖਿਆ ਮੰਤਰੀ ਵਿੱਤ ਮੰਤਰੀ ਔਰ ਮੁੱਖ ਮੰਤਰੀ ਤੋਂ ਲਗਾਤਾਰ ਸਾਨੂੰ ਇਹ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਕਿ ਸਾਡੀਆਂ ਸੇਵਾਵਾਂ ਜਲਦੀ ਰੈਗੂਲਰ ਕੀਤੀਆਂ ਜਾਣਗੀਆਂ ਪਰ ਇਹਦੇ ਵਿੱਚ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋ ਰਿਹਾ ਅਸੀਂ ਇਹਨਾਂ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਆਂ ਖਲਾਰੇ ਲਾਉਂਦਿਆਂ ਹੋਇਆ 3 ਸਾਲ ਨਿਕਲ ਚੁੱਕੇ ਨੇ ਉਹਨਾਂ ਦੀ ਟਾਮ ਦੇ ਉੱਤੇ ਔਰ ਅੱਜ ਅਸੀਂ ਇੱਥੇ ਉਹਨਾਂ ਦੇ ਖਲਾਰਿਆਂ ਦੀ ਜਿਹੜੀ ਪੰਡ ਹੈ ਜਿਹੜੀ ਬਹੁਤ ਭਾਰੀ ਹੋ ਚੁੱਕੀ ਸੀ ਹੁਣ ਅਸੀਂ ਉਹਨੂੰ ਅੱਗ ਲਾਈ ਹੈ ਔਰ ਵਿੱਤ ਮੰਤਰੀ ਜੀ ਨਾਲ ਮੀਟਿੰਗ ਹੈ ਸਾਡੀ ਕੱਲ ਦੀ ਜੇ ਸਾਡਾ ਮੀਟਿੰਗ ਵਿੱਚ ਕੋਈ ਹੱਲ ਨਹੀਂ ਨਿਕਲਿਆ ਤਾਂ ਅਸੀਂ ਆਪਣੇ ਸੰਘਰਸ਼ ਨੂੰ ਤੇਜ਼ ਕਰਾਂਗੇ ਸਾਡੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ 2018 ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਸਾਡੇ ਨਾਮ ਦਾ ਉਸ ਨੂੰ ਤੁਰੰਤ ਲਾਗੂ ਕੀਤਾ ਜਾਵੇ ਔਰ ਸਾਡੀਆਂ ਸਿਵਾਵਾਂ ਨੂੰ ਰੈਗੂਲਰ ਕੀਤਾ ਜਾਵੇ ਬਹੁਤ ਹੀ ਮਿਹਨਤੀ ਅਧਿਆਪਕ ਸਾਰੇ ਇੱਥੇ ਜਿਹੜੇ ਨੇ ਕੰਮ ਕਰ ਰਹੇ ਨੇ ਪਲੱਸ 2 ਦੇ ਰਿਜ਼ਲਟ ਜੇਈ ਔਰ ਨੀਟ ਦੀ ਤਿਆਰੀ ਵਾਸਤੇ ਅੰਤ ਤੱਕ ਮਿਹਨਤ ਹੈ ਸਾਰੇ ਪੀਪਲ ਜਿਹੜੇ ਕਰਦੇ ਨੇ ਔਰ ਇਹਨਾਂ ਦੀ ਇੱਕੋ ਇੱਕ ਮੰਗ ਕੇ ਸਾਨੂੰ ਸਿੱਖਿਆ ਵਿਭਾਗ ਵਿੱਚ ਜਲਦੀ ਤੋਂ ਜਲਦੀ ਰੈਗੂਲਰ ਕੀਤਾ ਜਾ ਪੰਜਾਬ ਸਰਕਾਰ ਮੁਰਦਾਬਾ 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 ਪੰਜਾਬ ਸਰਕਾਰ ਮੁਕਾਬਾ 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 ਪੰਜਾਬ ਸਰਕਾਰ ਮੁਕਾਬਾ ਸਰਕਾਰ ਮੁਰਤਾਬਾ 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 ਮੈਰੀ ਟੂਰੀਅਲ ਸੁਸਾਇਟੀ ਮੁਰਤਾਬਾ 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 ਮੈਰੀ ਟੂਰੀਅਲ ਸੁਸਾਇਟੀ ਪੰਗ ਕਰੋ ਪੰਗ ਕਰੋ ਪੰਗ ਕਰੋ ਮੈਰੀ ਟੂਰੀਅਲ ਟੀਚਰ ਨੂੰ ਰੈਗੂਲਰ ਕਰੋ ਰੈਗੂਲਰ ਕਰੋ ਰੈਗੂਲਰ ਕਰੋ ਪੰਜਾਬ ਸਰਕਾਰ ਮੁਰਤਾਬਾ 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 ਪੰਜਾਬ ਸਰਕਾਰ ਮੁਰਤਾਬਾ ਮੁਰਤਾਬਾ ਮੁਰਤਾਬਾ